ਹਾਂਜੀ ਭਰਾਵੋ, ਸਤਿ ਸ਼੍ਰੀ ਅਕਾਲ। ਭਰਾਵੋ, ਬੜੇ ਬੜੇ ਜਿਹੜੇ ਤੁਸੀਂ ਨਾਰੀਅਲ ਤਾਂ ਹਰੇਕ ਥਾਂ ਲੱਗੇ ਦੇਖੇ ਹੋਣੇ ਆ, ਲੇਕਿਨ ਨਾਰੀਅਲ ਦੀ ਸ਼ੁਰੂਆਤ ਕਿੱਦਾਂ ਹੁੰਦੀ ਆ, ਮਤਲਬ ਕਿਵੇਂ ਇਹ ਜਿੱਦਾਂ ਲੱਗਦਾ ਹੈ, ਹੈ ਨਾ, ਛੋਟਾ ਜਿਹਾ ਆਪਾਂ ਦੇਖਦੇ ਕਿਤੇ ਵੀ ਫਲ ਪਹਿਲਾਂ ਛੋਟਾ ਲੱਗਦਾ ਹੈ, ਉਹ ਤੁਸੀਂ ਮੈਨੂੰ ਨਹੀਂ ਲੱਗਦਾ ਅੱਜ ਤੱਕ ਕਿਤੇ ਦੇਖਿਆ ਹੋਣਾ, ਹੈ ਨਾ। ਹੁਣ ਤੁਸੀਂ ਆਹ ਬੜੇ ਨਾਰੀਅਲ ਦੇਖ ਰਹੇ ਆ, ਇਹਦੇ ਉੱਤੇ ਤੁਸੀਂ ਆਹ ਦੇਖੋ ਛੋਟੇ ਨਾਰੀਅਲ, ਹੈ ਨਾ। ਹੁਣ ਤੁਹਾਨੂੰ ਦਿਖਾਉਂਦਾ ਇਹ ਤੋਂ ਵੀ ਛੋਟੇ ਨਾਰੀਅਲ ਵੀ, ਜਿਹੜੇ ਨਾਰੀਅਲ ਸਟਾਰਟਿੰਗ ਕਿੱਦਾਂ ਹੁੰਦੀ ਆ। ਆਹ ਲਓ ਭਰਾਵੋ, ਆਹ ਦੇਖੋ ਛੋਟੇ ਵੀ ਲੱਗੇ ਹੋਰ, ਜਿਹੜੇ ਜਮਾਂ ਹੀ ਛੋਟੇ ਨਾਰੀਅਲ ਲੱਗਦੇ ਆ, ਉਹ ਇਸ ਤਰੀਕੇ ਨਾਲ ਲੱਗਦੇ। ਦੇਖੋ ਕਿੰਨੇ ਸ਼ਾਨਦਾਰ ਆ। ਆਹ ਦੇਖੋ, ਹਲੇ ਇਹ ਲਾ ਲਓ ਵੀ ਇਹਨਾਂ ਦਾ ਕਹਿੰਦੇ ਜਨਮ ਹੋ ਰਿਹਾ, ਜਿਹੜੇ ਅੱਗੇ ਜਾ ਕੇ ਬੜਾ ਬਣਨਾ ਨਾਰੀਅਲ, ਮਤਲਬ ਇੱਕ ਬੜਾ ਫਲ ਬਣਨਾ ਹੈ। ਆਹ ਹੈ ਜੀ ਉਹ ਜਿਹੜੇ ਨਾਰੀਅਲ ਆਪਾਂ ਖਾਂਦੇ ਆ 70-80 ਰੁਪਏ ਦਾ ਲੈ ਕੇ, ਜਿਹੜਾ ਬੜਾ ਹੋ ਜਾਂਦਾ ਪੂਰਾ, ਸ਼ੁਰੂਆਤ ਉਹਦੀ ਇੱਥੋਂ ਹੁੰਦੀ। ਦੇਖੋ ਲਓ, ਆਹ ਦੇਖੋ ਕਿੰਨੇ ਸੋਹਣੇ ਲੱਗਦੇ, ਛੋਟੇ ਛੋਟੇ ਲੱਗੇ। ਸੋ ਭਰਾਵੋ, ਇਹਨੂੰ ਟਾਈਮ ਲੱਗਦਾ ਵਾਕਈ ਇੱਕ ਪੂਰਾ ਫਲ ਬਣਨ 'ਚ, ਕਿਉਂਕਿ ਆਹ ਦੇਖੋ ਇੰਨਾ ਕੁ ਫਲ ਲੱਗਦਾ ਛੋਟਾ ਜਿਹਾ, ਤੇ ਬੜਾ ਹੋਣ 'ਚ ਕਾਫੀ ਸਮਾਂ ਲੈਂਦਾ ਇਹ। ਕਹਿਣ ਤੋਂ ਭਾਵ 7-8 ਮਹੀਨੇ ਲੈ ਲੈਂਦਾ ਇੱਕ ਪੂਰਾ ਨਾਰੀਅਲ ਬਣਨ 'ਚ। ਸੋ ਭਰਾਵੋ, ਦੇਖੋ ਕਿੰਨੀ ਸ਼ਾਨਦਾਰ ਤੁਹਾਨੂੰ ਚੀਜ਼ ਦਿਖਾਈ ਆ, ਕਿੰਨਾ ਦੇਖੋ ਇੱਥੇ ਹੋਰ ਆ, ਇਸ ਤੋਂ ਬੜੇ ਆ, ਇਹ ਜਿਹੜੇ ਆ ਇਹ ਉਹ ਤੋਂ ਬੜੇ ਆ, ਇਹ ਆ ਥੋੜ੍ਹੇ ਜਿਹੇ ਹੋਰ ਬੜੇ ਆ, ਤੇ ਆ ਜਿਹੜੇ ਪੂਰੇ ਬਣੇ ਹੋਏ ਆ। ਤੇ ਇੱਕ ਤੁਹਾਨੂੰ ਹੋਰ ਦਿਖਾਉਂਦਾ ਫਿਰ ਅੱਗੇ ਤੇ ਅੱਗੇ ਸੀਨ ਵੀ। ਦੇਖੋ, ਮੈਂ ਪਹਿਲਾਂ ਵੀ ਬਹੁਤ ਵਾਰ ਕਿਹਾ ਵੀ ਨਾਰੀਅਲ ਦਾ ਤਾਂ ਇੱਥੇ ਗੜ੍ਹ ਆ। ਆਹ ਦੇਖੋ ਤੁਸੀਂ ਹੋਰ ਜਿਹੜੇ ਛੋਟੇ ਵੀ ਤਿਆਰ ਆ ਲੱਗਣ ਲਈ ਤੇ ਉਹ ਤੋਂ ਬੜੇ, ਤੇ ਇੱਥੇ ਜਿਹੜੇ ਆ ਨੀਚੇ ਇਹਨਾਂ ਦੇ ਹੋਰ ਲੱਗੇ ਬੜੇ ਨਾਰੀਅਲ, ਹੈ ਨਾ। ਹੁਣ ਭਰਾਵੋ, ਬੂਟੇ ਜਿਹੜੇ ਅੱਗੇ ਤੇ ਅੱਗੇ ਆ, ਮੈਂ ਦਿਖਾ ਨਹੀਂ ਸਕਦਾ, ਕਿਉਂਕਿ ਕੈਮਰਾ ਫੋਕਸ ਨਹੀਂ ਕਰ ਰਿਹਾ। ਸੋ ਕਿਵੇਂ ਲੱਗੀ ਤੁਹਾਨੂੰ ਆਹ ਜਿਹੜੀ ਛੋਟੇ ਛੋਟੇ ਨਾਰੀਅਲ ਦੀ ਜਨਮ ਲੈਂਦੇ ਦੀ ਵੀਡੀਓ, ਕਿਵੇਂ ਲੱਗੀ ਜਰੂਰ ਦੱਸਿਓ ਜੀ। ਧੰਨਵਾਦ।